ਬੜਾ ਨੁਕਸਾਨ ਹੋ ਰਿਹਾ ਚੀਜ਼ਾਂ ਨੂੰ ਦੇਖ ਕੇ। ਮਾਪੇ ਕਿਆ ਕਰ ਰਹੇ ਅੱਜ ਦੇ ਟਾਈਮ ਦੇ ਵਿੱਚ, ਉਹਨੂੰ ਕਹਿੰਦੇ ਵੀ ਘਰੇ ਬਹਿ ਕੇ ਤੂੰ ਇੱਕ ਪੇਪਰ ਤੇ ਪਾ ਕੇ ਪੀ ਲੈ, ਵੀ ਟੀਕਾ ਨਾ ਲਾ। ਇਹ ਨੌਬਤ ਆ ਚੁੱਕੀ ਅੱਜ।
ਮਤਲਬ ਮਾਂ ਪਿਓ ਖੁਦ ਕਹਿ ਰਹੇ ਨੇ, ਇੰਨਾ ਮਤਲਬ ਸਮਾਜ ਦਾ ਨਿਘਾਰ ਆ ਚੁੱਕਿਆ ਜੀ।
ਹਾਂਜੀ ਹਾਂ, ਕਿਉਂਕਿ 10-11 ਸਾਲ ਤਾਂ ਮਾਈਂਡ ਨਸ਼ੇ ਤੋਂ ਫ੍ਰੀ ਰਿਹਾ ਹੀ ਨਹੀਂ। ਵੀ ਇੰਨਾ ਟਾਈਮ ਜਦੋਂ ਨਸ਼ੇ ਤੋਂ ਫ੍ਰੀ ਰਹਿ ਕੇ ਗੱਲਾਂ ਸੁਣੀਆਂ, ਅੰਦਰ ਕਾਉਂਸਲਿੰਗ ਹੋਈ, ਅੰਦਰ ਪਿਆਰ ਮਿਲਿਆ ਅਵਤਾਰ ਜੀ ਵੱਲੋਂ ਇੱਕ ਬੱਚਿਆਂ ਦੀ ਤਰ੍ਹਾਂ ਵੀ ਜਿਹੜੀ ਸਮੈਕ ਹੈ ਇਹ ਪਾਕਿਸਤਾਨ ਤੋਂ ਕਲਮਾ ਪੜ੍ਹ ਕੇ ਮੁਸਲਮਾਨਾਂ ਵੱਲੋਂ ਜਾਂ ਹੋਰ ਵੱਲੋਂ ਵੀ ਆਉਂਦੀ ਹੈਗੀ ਆ, ਵੀ ਇਹ ਛੁੱਟਦੀ ਨਹੀਂ ਹੈਗੀ, ਗਲਾ ਵੱਢਿਆ ਜਾਊਗਾ।
ਪਿਆਰ ਮਿਲ ਨਵੀਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਨਾਲ ਇੱਕ ਨਵੀਂ ਸ਼ਖਸੀਅਤ ਨੇ ਜਿਨ੍ਹਾਂ ਦਾ ਨਾਮ ਹੈਗਾ ਭਾਰਤ ਭੂਸ਼ਣ। ਸਤਿ ਸ਼੍ਰੀ ਅਕਾਲ ਜੀ ਭਾਰਤ ਜੀ, ਹੋਰ ਬਾਈ ਜੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਹੈ ਜੀ।
ਹੋਰ ਸਾਰਾ ਪਰਮਾਤਮਾ ਚੜ੍ਹਦੀ ਕਲਾ, ਘਰ ਬੱਚੇ ਸਭ ਵਧੀਆ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਭਾਰਤ ਜੀ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੈ, ਤੁਸੀਂ ਜੀਵਨ ਜੋਤ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਬਤੌਰ ਸੇਵਾਵਾਂ ਨਿਭਾ ਰਹੇ ਹੋ ਪਿਛਲੇ 13 ਸਾਲਾਂ ਤੋਂ, ਤੁਹਾਡੀ ਕੀ ਭੂਮਿਕਾ ਉੱਥੇ, ਉਹਦੇ ਬਾਰੇ ਸਾਨੂੰ ਵਿਸਥਾਰ ਨਾਲ ਜਾਣਕਾਰੀ ਦਿਓਗੇ?
ਹਾਂਜੀ ਹਾਂਜੀ। ਪਹਿਲਾਂ ਤਾਂ ਜੀ ਮੈਂ ਪੋਡਕਾਸਟ ਦੇ ਉੱਤੇ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਉਰੇ ਸੱਦਿਆ ਹੈਗਾ ਜੀ। ਠੀਕ ਹੈ ਜੀ।
ਧੰਨਵਾਦ ਜੀ।
ਅਤੇ ਬਾਕੀ ਜੀ ਮੈਂ 13 ਸਾਲਾਂ ਤੋਂ ਜੀਵਨ ਜੋਤ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਸੇਵਾ ਦੇ ਵਿੱਚ ਲੱਗਿਆ ਹੋਇਆ ਹੈਗਾ।
ਹਾਂਜੀ,
ਇੱਥੇ ਜੋਬ ਕਰਨ ਦਾ ਕਾਰਨ ਵੀ ਇਹ ਬਣਿਆ ਵੀ ਸਭ ਤੋਂ ਪਹਿਲਾਂ ਕਿਸੇ ਟਾਈਮ 'ਤੇ ਮੈਂ ਵੀ ਇਹੀ ਕੰਮਾਂ ਦੇ ਵਿੱਚ ਸੀਗਾ, ਮੈਂ ਐਡਿਕਟ ਸੀਗਾ।
ਤੁਸੀਂ ਐਡਿਕਟ ਸੀ?
2000 ਤੋਂ ਲੈ ਕੇ 2000 ਸੰਨ ਤੋਂ ਲੈ ਕੇ 2011 ਤੱਕ ਮੈਂ ਬਹੁਤ ਨਸ਼ਾ ਕੀਤਾ।
ਓਕੇ।
ਉਹ ਜਿਹਦੇ ਚੱਲਦੇ ਵੀ ਜ਼ਿੰਦਗੀ ਦੇ ਵਿੱਚ ਬਹੁਤ ਅਸਤ ਵਿਵਸਥਾ ਆ ਚੁੱਕੀ ਸੀਗੀ, ਵੀ ਸਾਰੀਆਂ ਹੱਦਾਂ ਹੀ ਪਾਰ ਕਰ ਚੁੱਕਿਆ ਸੀ ਜ਼ਿਆਦਾ। ਹਾਂ, 2011 ਦੇ ਵਿੱਚ ਜਦ ਮੈਂ ਉਰੇ ਆਇਆ ਤਾਂ ਉਰੇ ਆ ਕੇ ਪਹਿਲਾਂ ਪਹਿਲਾਂ ਤਾਂ ਬਹੁਤ ਓਪਰਾ ਜਿਹਾ ਲੱਗਿਆ ਵੀ ਕਿੱਦਾਂ ਦਾ ਹੈਗਾ, ਵੀ ਸੈਂਟਰ ਕਦੇ ਦੇਖਿਆ ਨਹੀਂ, ਕਦੇ ਸੁਣਿਆ ਨਹੀਂ ਸੀਗਾ, ਕਿਆ ਹੁੰਦਾ।
ਹਾਂ ਹਾਂ ਹਾਂਜੀ
ਬੜੀ ਮੁਸ਼ਕਲ ਆਈ ਪਹਿਲਾਂ ਪਹਿਲਾਂ, ਵੀ ਸਰੀਰਕ ਤੋੜ ਬਹੁਤ ਸੀਗੀ ਅਤੇ ਚੱਲਿਆ ਨਹੀਂ ਜਾ ਰਿਹਾ ਸੀਗਾ।
ਹਾਂਜੀ।
ਜਿੱਦਣ ਆਇਆ ਸੀ ਉਰੇ 40 ਕੁ ਕਿੱਲੋ ਵਜ਼ਨ ਰਹਿ ਚੁੱਕਿਆ ਸੀਗਾ ਮੇਰਾ।
40 ਕਿਲੋ ਦੱਸਿਆ ਕਿ?
ਹਾਂਜੀ, ਵੀ ਇੰਨਾ ਵੀਕ ਹੋ ਚੁੱਕਿਆ ਸੀਗਾ ਵੀ ਉਰੇ।
ਅੱਛਾ ਜੀ।
ਚਲੋ ਮੈਂ ਧੰਨਵਾਦ ਕਰਦਾ ਅਵਤਾਰ ਸਿੰਘ ਔਜਲਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਜ਼ਿੰਦਗੀ ਬਖਸ਼ੀ, ਜਿਨ੍ਹਾਂ ਤੋਂ ਮਿਲੀ ਆ। ਜੀਵਨ ਜੋਤ ਨਸ਼ਾ ਛੁਡਾਊ ਕੇਂਦਰ ਤਾਂ ਹੈ ਹੀ, ਨਾਲ ਜੀਵਨ ਜੋਤ ਜੀਵਨ ਬਚਾਓ ਕੇਂਦਰ, ਵੀ ਜੀਵਨ ਨੂੰ ਬਚਾ ਦਿੱਤਾ ਗਿਆ।
ਹਾਂ
ਵੀ ਬੜਾ ਅੱਜ ਦੇ ਟਾਈਮ ਜੋ ਜੀਵਨ ਜੀ ਰਹੇ ਹੈਗਾ, ਜ਼ਿੰਦਗੀ ਜੀ ਰਹੇ ਆ, ਉਹਨਾਂ ਦੀ ਬਦੌਲਤ ਹੀ ਹੈ।
ਹਾਂਜੀ।
ਪਹਿਲਾਂ ਮੁਸ਼ਕਲਾਂ ਬਹੁਤ ਆਈਆਂ ਅੰਦਰ ਜਦ ਰਹੇ, ਹੌਲੀ ਹੌਲੀ ਜਦ ਨਸ਼ੇ ਤੋਂ ਪਰੇ ਹੋ ਗਏ ਉਦੋਂ, ਕਿਉਂਕਿ 10-11 ਸਾਲ ਤਾਂ ਮਾਈਂਡ ਨਸ਼ੇ ਤੋਂ ਫਰੀ ਰਿਹਾ ਹੀ ਨਹੀਂ।
ਵੀ ਇੰਨਾ ਟਾਈਮ ਜਿਹੜਾ ਨਸ਼ੇ ਤੋਂ ਫ੍ਰੀ ਰਹਿ ਕੇ ਗੱਲਾਂ ਸੁਣੀਆਂ, ਅੰਦਰ ਕਾਉਂਸਲਿੰਗ ਹੋਈ, ਅੰਦਰ ਪਿਆਰ ਮਿਲਿਆ ਅਵਤਾਰ ਜੀ ਵੱਲੋਂ, ਇੱਕ ਬੱਚਿਆਂ ਦੀ ਤਰ੍ਹਾਂ ਜਾਂ ਬੱਚੇ ਨੂੰ ਪਿਆਰ ਮਿਲਿਆ।
ਹਾਂਜੀ, ਪਿਆਰ ਮਿਲ। ਹਾਂਜੀ
ਵੀ ਪਿਆਰ ਤਾਂ ਘਰੋਂ ਮਿਲਦਾ ਸੀਗਾ, ਪਰ ਉਹ ਪਿਆਰ ਨੂੰ ਸਮਝਿਆ ਨਹੀਂ ਗਿਆ, ਨਾ ਸਮਝਿਆ ਜਾਂਦਾ, ਕਿਉਂਕਿ ਨਸ਼ੇ ਦੇ ਵਿੱਚ ਆਉਂਦਾ ਵੀ ਅੱਜ ਦੇ ਟਾਈਮ ਜੋ ਹੈਗਾ ਇਹ ਸਮਝਾਉਂਦਾ ਵੀ ਨਸ਼ੇ ਦੇ ਵਿੱਚ ਜੋ ਵੀ ਅੱਜ ਦੇ ਟਾਈਮ ਕੋਈ ਚਿੰਤਾ ਕਰਦਾ ਹੈ, ਤੁਹਾਨੂੰ ਸਮਝਾਉਂਦਾ ਹੈ, ਤੁਹਾਨੂੰ ਪਿਆਰ ਕਰਦਾ ਹੈ, ਉਹ ਸਮਝਿਆ ਨਹੀਂ ਜਾਂਦਾ ਹੈਗਾ।
ਹਾਂਜੀ। ਅੱਜ ਦੇ ਯੂਥ ਨੂੰ ਮੈਂ ਇਹ ਗੱਲ ਤੁਹਾਡੀ ਬਹੁਤ ਮਤਲਬ ਡੂੰਘੀ ਕਹਿ ਰਹੇ ਹੋ ਤੁਸੀਂ, ਜੇ ਅੱਜ ਦਾ ਘੜੀ ਦੇ ਵਿੱਚ ਕੋਈ ਯੂਥ ਨਸ਼ਾ ਕਰਦਾ ਵੀ ਆ, ਜੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਵੀ ਗਿਆ, ਤਾਂ ਕੁਛ ਕੁ ਮਾਂ ਬਾਪ ਇੱਦਾਂ ਦੇ ਨੇ ਕਿ ਉਸ ਨੂੰ ਸਮਝ ਨਹੀਂ ਪਾਉਂਦੇ ਹੈਗੇ, ਉਹ ਬੱਚਾ ਹੋਰ ਗਲਤ ਹੋ ਜਾਂਦਾ ਉਹਨਾਂ ਦੀਆਂ ਅਣਗਹਿਲੀਆਂ ਕਰਕੇ।
ਕਹਿੰਦੇ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੱਥੇ ਤੱਕ ਕਿਤੇ ਨਾ ਕਿਤੇ ਤਾਂ ਗਲਤੀ ਇੱਕ ਮਾਤਾ ਪਿਤਾ ਦੀ ਵੀ ਹੈ, ਕਿਉਂਕਿ ਜਦ ਧਿਆਨ ਦੇਣਾ ਬੰਦ ਕਰ ਦੇਣਾ, ਜ਼ਰੂਰਤਾਂ ਤੋਂ ਵੱਧ ਉਹਨਾਂ ਨੂੰ ਦੇਣਾ ਸ਼ੁਰੂ ਕਰ ਦੇਣਾ, ਕਿਉਂਕਿ ਜ਼ਰੂਰਤ ਦੇ ਜਿਹੜੀ ਜ਼ਰੂਰਤ ਹੈ ਸਿਰਫ ਜ਼ਰੂਰਤ ਹੀ ਪੂਰੀ ਹੋਣੀ ਚਾਹੀਦੀ ਹੈਗੀ ਆ 15-16 ਸਾਲ ਤੋਂ ਬਾਅਦ, ਕਿਉਂਕਿ ਜਗ੍ਹਾ ਜਗ੍ਹਾ 'ਤੇ ਉਹਦਾ ਧਿਆਨ ਰੱਖਣਾ ਵੀ ਕਿਆ ਕਰ ਰਿਹਾ ਹੈ, ਵੀ ਸਕੂਲ ਜਾ ਰਿਹਾ ਨਹੀਂ ਜਾ ਰਿਹਾ, ਹੈ ਨਾ, ਵੀ ਉੱਥੇ ਦੀ ਕਿਆ ਰਿਪੋਰਟ ਹੈਗੀ ਹੈ।
ਹਾਂਜੀ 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 ਹਾਂਜੀ।
ਜਦ ਬੱਚੇ ਤੋਂ ਧਿਆਨ ਹਟਦਾ, ਉਸ ਤੋਂ ਬਾਅਦ ਬੱਚਾ ਗਲਤ ਸੁਸਾਇਟੀ, ਗਲਤ ਕੰਮ, ਗਲਤ ਚੀਜ਼ਾਂ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦਾ।
ਇੱਕ ਨਾ ਭਾਰਤ ਜੀ ਮੈਂ ਹੋਰ ਗੱਲ ਐਡ ਕਰੂੰਗਾ, ਜਦੋਂ ਤੁਸੀਂ ਐਡਿਕਟ ਸੀਗੇ ਉਹ ਤਾਂ ਆਪਾਂ ਨੂੰ ਪਤਾ ਵੀ ਸਮਾਜ ਦੂਰ ਦੂਰ ਚਲਿਆ ਜਾਂਦਾ ਆਪਾਂ ਤੋਂ, ਤੇ ਚਲੋ ਅੱਜ ਦੀ ਘੜੀ ਦੇ ਵਿੱਚ ਤੁਸੀਂ ਸੈਟਲਡ ਹੋ, ਜੋਬ ਵੀ ਕਰਦੇ ਹੋ, ਸਾਰਾ ਕੁਛ ਵਧੀਆ। ਤੇ ਮੈਂ ਤੁਹਾਨੂੰ ਹੁਣ ਇਹ ਗੱਲ ਪੁੱਛਣਾ ਚਾਹੁੰਦਾ ਵੀ ਜਿਵੇਂ ਆਪਣੇ ਜਿਹੜਾ ਕਿ ਜਿੱਥੇ ਤੁਸੀਂ ਜੋਬ ਕਰਦੇ ਹੋ ਜੀਵਨ ਜੋਤ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਉੱਥੋਂ ਹੁਣ ਤੱਕ ਕਿੰਨੇ ਪੇਸ਼ੈਂਟ ਠੀਕ ਹੋ ਕੇ ਆਪਣੇ ਨਾਰਮਲ ਲਾਈਫ ਦੇ ਵਿੱਚ ਜਿਉਂ ਰਹੇ?
ਤਕਰੀਬਨ ਦੇਖੋ ਜੀ, ਬਹੁਤ ਹੀ ਜਿਹਦੀ ਗਿਣਤੀ ਨਹੀਂ ਹੈਗੀ, ਬਹੁਤ ਹੀ ਅੰਦਾਜ਼ਾ।
ਅੰਦਾਜ਼ਾ?
ਪਹਿਲਾਂ ਤਾਂ ਮੈਂ ਹੀ ਬੈਠਾ ਹੈਗਾ ਤੁਹਾਡੇ ਸਾਹਮਣੇ, ਠੀਕ ਹੋਇਆ ਹੋਇਆ ਹੈਗਾ, ਠੀਕ ਆ। ਅੱਜ ਦੇ ਟਾਈਮ ਪਰਮਾਤਮਾ ਦਿੱਤਾ ਸਭ ਕੁਛ ਹੈ, ਕਿਉਂਕਿ ਇਹ ਸੁਧਰ ਕੇ ਠੀਕ ਹੋ ਕੇ ਡਰੱਗ ਛੱਡ ਕੇ ਮਿਲਿਆ ਹੈਗਾ।
ਹਾਂਜੀ
ਔਰ ਇਹਨਾਂ ਦੀ ਮੇਰੀ ਨੌਲੇਜ ਦੇ ਵਿੱਚ ਮੇਰੇ ਨਾਲ ਦੇ ਜਿਹੜੇ ਬੈਚ ਆ, ਮੇਰੇ ਤੋਂ ਬਾਅਦ ਵੀ ਆਏ, ਮੇਰੇ ਤੋਂ ਪਹਿਲਾਂ ਵੀ, ਘੱਟੋ ਘੱਟ 80-85 ਲੜਕੇ ਜੋ ਸੈਟਲ ਹੋ ਚੁੱਕੇ ਨੇ ਆਪਣੇ ਪਰਿਵਾਰਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਬੈਠੇ ਹੋਏ ਨੇ।
ਹਾਂਜੀ।
ਇੱਥੋਂ ਜਿਹੜੇ ਇਲਾਜ ਲੈ ਕੇ ਗਏ ਨੇ ਮੇਰੇ ਸਾਹਮਣੇ, ਜੋ ਠੀਕ ਹੋ ਚੁੱਕੇ ਹੈਗੇ ਨੇ। ਬਾਕੀ ਠੀਕ ਕਈ ਬੱਚੇ ਠੀਕ ਵੀ ਨਹੀਂ ਰਹਿੰਦੇ ਹੈਗੇ,
ਦੁਬਾਰਾ ਫਿਰ ਰਿਲੈਪਸ ਹੋ ਜਾਂਦਾ, ਦੁਬਾਰਾ ਨਸ਼ਾ ਫੇਰ ਕਰ ਲੈਂਦੇ।
ਦੁਬਾਰਾ ਫਿਰ ਉਹ ਉਹੀ ਦਲਦਲ ਦੇ ਵਿੱਚ ਜਿਹਦੇ ਵਿੱਚੋਂ ਕੱਢਿਆ ਜਾਂਦਾ ਹੈਗਾ, ਉਹ 'ਚ ਦੁਬਾਰਾ ਫਿਰ।
ਹਾਂਜੀ। ਇੱਕ ਨਾ ਮੈਂ ਗੱਲ ਵਿੱਚ ਤੁਹਾਡੀ, ਸੌਰੀ ਟੂ ਇੰਟਰਪਟ, ਮੈਂ ਇਹ ਗੱਲ ਕਹੂੰਗਾ ਵੀ ਦੁਬਾਰਾ ਲੱਗਣ ਦਾ ਕਾਰਨ ਕੀ ਆ? ਮਤਲਬ ਇਹ ਨਹੀਂ ਮੈਨੂੰ ਅੱਜ ਤੱਕ ਸਮਝ ਆਈ ਕੀ ਗੱਲ ਕੀ ਹੈ, ਇਹ ਕਿੱਥੇ ਲੂਪ ਹੋਲਸ ਰਹਿ ਜਾਂਦੇ ਨੇ, ਆਪਣੇ ਰਹਿ ਜਾਂਦੇ ਨੇ, ਸਮਾਜ ਦੇ, ਪ੍ਰਸ਼ਾਸਨ ਦੇ, ਕਿੱਥੇ ਰਹਿੰਦੇ ਆ, ਜਾਂ ਸੈਂਟਰ ਵਾਲਿਆਂ ਵੱਲੋਂ ਸਹੀ ਗਾਈਡੈਂਸ ਨਹੀਂ ਦਿੱਤੀ ਜਾਂਦੀ, ਕਿਹਦੇ ਵੱਲੋਂ ਇਹ ਮਤਲਬ ਮਾਂ-ਬਾਪ ਵੱਲੋਂ ਕਿੱਧਰੋਂ ਮਤਲਬ ਲੂਪ ਹੋਲਸ?
ਦੇਖੇ ਕਿੱਥੇ ਜਾਣ?
ਕੁਛ ਕੁ ਗੱਲਾਂ ਪਰਿਵਾਰ ਵੱਲੋਂ ਹੋ ਜਾਂਦੀਆਂ ਨੇ ਜੀ, ਠੀਕ ਹੈ ਵੀ ਪੁਰਾਣੀਆਂ ਗੱਲਾਂ, ਕਿਉਂਕਿ ਐਡਿਕਟ ਨੂੰ ਪੁਰਾਣੀਆਂ ਗੱਲਾਂ ਦੁਬਾਰਾ ਦੁਬਾਰਾ ਦੁਹਰਾ ਕੇ ਉਹਨੂੰ ਪਿੱਚ ਕਰਾਈ ਜਾਣਾ ਹੈਗਾ,
ਹਾਂਜੀ, ਉਹ ਚੀਜ਼ ਮੈਂ ਕਈ ਵਾਰੀ ਤੁਹਾਨੂੰ ਦੇਖਿਆ ਵੀ ਤੁਸੀਂ ਇਹਨਾਂ ਚੀਜ਼ਾਂ ਤੋਂ ਘਰਦਿਆਂ ਨੂੰ ਰੋਕਦੇ ਹੁੰਦੇ ਹੋ ਵੀ ਇਹ ਦੁਬਾਰਾ ਦੁਬਾਰਾ ਗੱਲਾਂ ਉਹ ਨਾ ਯਾਦ ਕਰੋ ਕਿ ਤੁਹਾਡਾ ਪੇਸ਼ੈਂਟ ਦੁਬਾਰਾ ਉਸ ਕੰਡੀਸ਼ਨ 'ਚ ਆ ਜਾਵੇ।
ਕਿਉਂਕਿ ਉਹਦਾ ਅਤੀਤ ਸੀਗਾ, ਹਾਂ, ਉਹ ਗੁਜ਼ਰ ਚੁੱਕਿਆ ਹੈਗਾ, ਉਹ ਨਹੀਂ ਆਉਣਾ ਹੈਗਾ, ਕਿਉਂਕਿ ਉਹਦਾ ਇੱਕ ਨੁਕਸਾਨ ਹੋ ਚੁੱਕਿਆ ਹੈਗਾ, ਠੀਕ ਹੈ ਨਾ।
ਜੋ ਦੁਬਾਰਾ ਨਹੀਂ ਹੋਣਾ। ਹਾਂਜੀ
ਕਿਉਂਕਿ ਜੋ ਇੱਕ ਉਰੇ ਰਹਿ ਕੇ ਸਾਡੇ ਕੋਲ ਰਿਹਾਇਸ਼ ਦੇ ਵਿੱਚ ਇੱਕ ਚੰਗੀ ਸੋਚ, ਇੱਕ ਨਵੀਂ ਜ਼ਿੰਦਗੀ, ਅੱਛੀ ਸੋਚ ਲੈ ਕੇ ਇੱਕ ਅਸੀਂ ਬਾਹਰ ਤੋਰਦੇ ਹੈਗੇ ਹਾਂ।
ਹਾਂਜੀ।
ਬਾਕੀ ਸਭ ਤੋਂ ਮੇਨ ਟੱਚ ਦੇ ਵਿੱਚ ਨਹੀਂ ਰਹਿੰਦਾ ਜੇ ਕੋਈ, ਕਿਉਂਕਿ ਟੱਚ ਜ਼ਰੂਰੀ ਹੈ ਜੀ, ਟੱਚ ਜ਼ਰੂਰੀ ਹੋਇਆ।
ਅੱਛਾ, ਵੀ ਤੁਸੀਂ ਇੱਦਾਂ ਕਹਿੰਦੇ ਹੋ ਵੀ ਜਿਹੜਾ ਮੁੰਡਾ ਘਰੇ ਚਲਿਆ ਗਿਆ ਵੀ ਉਹ ਸੈਂਟਰ ਦੇ ਮਤਲਬ ਲਿੰਕ 'ਚ ਰਵੇ ਤਾਂ ਉਹ ਠੀਕ ਰਹਿੰਦਾ। ਅਗਰ ਜਿਹਨੇ ਜਮਾਂ ਲਿੰਕ ਤੋੜਤੇ ਇਹਦਾ ਮਤਲਬ ਉਹ ਰਿਲੈਪਸ ਹੋ ਗਿਆ, ਮਤਲਬ ਨਸ਼ਾ ਕਰਨ ਲੱਗ ਗਿਆ।
ਦੇਖੋ ਜੀ, ਐਡੀ ਸਮਝ ਨਹੀਂ ਹੁੰਦੀ ਹੈਗੀ ਵੀ ਉਹਦੇ ਕੋਲੇ, ਕਿਉਂਕਿ ਇੱਕ ਨਵੀਂ ਸੋਚ ਲੈ ਕੇ ਨਵਾਂ ਬਣ ਕੇ ਨਿਕਲਣਾ, ਐਡੀ ਸੋਚ ਨਹੀਂ ਹੁੰਦੀ ਹੈਗੀ ਵੀ ਸਮਾਜ ਨੂੰ ਫੇਸ ਕਰਨਾ ਕਿਵੇਂ ਕਰਨਾ ਕਿਵੇਂ ਨਾ ਕਰਨਾ, ਉਹ ਇੱਦਾਂ ਨਹੀਂ ਹੁੰਦੀ ਨੌਲੇਜ ਉਹਦੇ ਕੋਲੇ, ਹੈ ਨਾ ਜੀ।
ਹਾਂਜੀ,
ਇਸ ਕਰਕੇ ਦੂਜਾ ਕਾਰਨ ਇਹ, ਦੂਜੀ ਗੱਲ ਇਹ ਹੈਗੀ ਹੈ ਵੀ ਜਦ ਬੰਦਾ ਜਾ ਕੇ ਵਿਹਲਾ ਰਹਿਣ ਲੱਗ ਜਾਂਦਾ, ਕਿਉਂਕਿ ਇਹਦੇ ਲਈ ਆਪਣੇ ਮਾਈਂਡ ਨੂੰ ਦੂਜੇ ਪਾਸੇ ਲਾਉਣਾ, ਹਾਂ ਵਿਹਲਾ।
ਓਕੇ। ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਤੇ ਇੱਕ ਨਾ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਮੇਰਾ ਇਹ ਮੋਟਿਵ ਸੀਗਾ ਤੁਹਾਨੂੰ ਦੁਨੀਆ ਦੇ ਮਤਲਬ ਆਪਣੇ ਚੈਨਲ 'ਤੇ ਲੈ ਕੇ ਆਉਣ ਦਾ ਵੀ ਤੁਸੀਂ ਅੱਜ ਦੀ ਘੜੀ ਦੇ ਵਿੱਚ ਲੋਕਾਂ ਲਈ ਇੱਕ ਆਈਕਨ ਬਣ ਸਕਦੇ ਹੋ ਵੀ ਹਾਂਜੀ ਵੀ ਆਹ ਮੁੰਡੇ ਨੇ ਆਪਣੀ ਲਾਈਫ ਸ਼ੁਰੂ ਕੀਤੀ, ਜਰਨੀ ਸ਼ੁਰੂ ਕੀਤੀ, ਚੰਗਾ ਬਣਿਆ, ਜੋਬ ਕੀਤੀ, ਵਾਈਫ ਵੀ ਨੇ ਤੁਹਾਡੇ, ਦੋ ਛੋਟੇ ਛੋਟੇ ਬੱਚੇ ਵੀ ਨੇ।
ਹਾਂਜੀ,
ਮਤਲਬ ਵੀ ਇਸ ਚੀਜ਼ ਨੂੰ ਆਪਾਂ ਕਹਿੰਦੇ ਆ ਵੀ ਆਹ ਮਿਸਾਲ ਤੁਹਾਡੇ ਸਾਹਮਣੇ ਬੈਠੀ ਹੈ, ਇਹਨਾਂ ਵਰਗੇ ਬਣ ਕੇ ਦਿਖਾਓ। ਮੈਂ ਤਾਂ ਯੂਥ ਨੂੰ ਇਹੀ ਕਹੂੰਗਾ ਵੀ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਨਾ, ਤੁਸੀਂ ਕੰਟੈਕਟ ਕਰ ਸਕਦੇ ਆ, ਤੁਹਾਨੂੰ ਨੰਬਰ ਦਿੱਤੇ ਸੀਗੇ, ਫੇਰ ਦੇ ਦਾਂਗੇ। ਬਾਕੀ ਇੱਕ ਗੱਲ ਭਾਰਤ ਜੀ ਇਹ ਆ, ਇੱਥੇ ਆਪਣੇ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਜੀਵਨ ਜੋਤ, ਇੱਥੇ ਮੋਸਟਲੀ ਕਿੰਨਾ ਟਾਈਮ ਰਹਿਣਾ ਪੈਂਦਾ?
ਦੇਖੋ ਜੀ, ਟਾਈਮ ਜਿੰਨਾ ਦੇ ਦਿੱਤਾ ਜਾਵੇ ਉਨਾ ਹੀ ਘੱਟ ਹੋਵੇ, ਕਿਉਂਕਿ ਬਾਹਰ ਤਾਂ ਕੋਈ ਇੱਦਾਂ ਦੇ ਕੋਈ ਬਿਜ਼ਨਸ ਨਹੀਂ ਹੈਗੇ ਆਪਣੇ ਬਿਨਾਂ ਖੜ੍ਹ ਜਾਣਗੇ, ਕਿਉਂਕਿ ਬਾਹਰ ਤਾਂ ਜਦ ਤੱਕ ਪੇਸ਼ੈਂਟ ਰਹਿ ਰਿਹਾ ਉਹਨੇ ਬਰਬਾਦੀ ਕਰਨੀ ਹੈਗੀ ਹੈ। ਕਿਉਂਕਿ ਸਾਡੇ ਟਾਈਮ 'ਤੇ ਸੀਗਾ ਜੀ 2011 ਦੇ ਵਿੱਚ 1 ਈਅਰ ਦਾ ਟਰੀਟਮੈਂਟ ਸੀ ਸਾਡਾ, 1 ਸਾਲ ਦਾ। 9 ਮਹੀਨੇ ਅਸੀਂ ਅੰਦਰ ਫੈਮਿਲੀ ਦੇ ਵਿੱਚ ਆਉਂਦੇ ਸੀਗੇ, 3 ਮਹੀਨੇ ਵਲੰਟੀਅਰ ਚਲਾਉਂਦੇ ਸੀਗੇ। ਉਸ ਤੋਂ ਬਾਅਦ ਸਾਲ ਤੋਂ ਬਾਅਦ ਅਸੀਂ ਰਿਕਵਰੀ ਵਰਲਡ ਮਨਾਉਂਦੇ ਹਾਂ, 1 ਸਾਲ ਦਾ ਵੀ 1 ਸਾਲ ਨਸ਼ੇ ਤੋਂ ਬਿਨਾਂ ਰਹਿ ਚੁੱਕੇ ਆ, ਉਹ ਅਸੀਂ ਹੁਣ ਪਾਰਟੀਸਪੇਟ ਕਰਦੇ ਹਾਂ ਸਾਰੇ ਮਿਲ ਕੇ।
ਅੱਛਾ ਜੀ, ਅੱਛਾ ਜੀ,
ਉਸ ਤੋਂ ਬਾਅਦ ਘਰੇ ਭੇਜਿਆ ਜਾਂਦਾ ਜੀ ਪੇਸ਼ੈਂਟ ਨੂੰ, ਕਿਉਂਕਿ ਇੱਕ ਸਾਲ ਦੇ ਵਿੱਚ ਸਭ ਕੁਝ ਗੁਜ਼ਰ ਜਾਂਦਾ ਹੈ। ਉਹਨੂੰ ਆਪਣੇ ਆਪ ਨੂੰ ਵੀ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਇੱਕ ਸਾਲ ਬਿਨਾਂ ਨਸ਼ੇ ਤੋਂ ਕੱਢ ਲਿਆ, ਕਿੱਥੇ ਇੱਕ 5 ਮਿੰਟ ਕੀ 2 ਸਕਿੰਟ ਨਹੀਂ ਕੱਢਦਾ ਸੀਗਾ ਬਾਹਰ ਮੈਂ ਨਸ਼ੇ ਤੋਂ ਬਿਨਾਂ।
ਹਾਂਜੀ।
ਵੀ ਹਰ ਟਾਈਮ ਨਸ਼ੇ ਦੇ ਵਿੱਚ ਹੀ ਰਹਿੰਦਾ। ਉਹਨੂੰ ਇੱਕ ਸਭ ਤੋਂ ਪਹਿਲਾਂ ਗੱਲ ਇਹ ਹੈ ਵੀ ਉਹਨੂੰ ਇੱਕ ਵਿਸ਼ਵਾਸ ਦਵਾਇਆ ਜਾਂਦਾ ਹੈ ਵੀ ਤੁਸੀਂ ਡਰੱਗ ਤੋਂ ਬਿਨਾਂ ਵੀ ਆਪਣੀ ਲਾਈਫ ਨੂੰ ਜੀ ਸਕਦੇ ਹੋ।
ਹਾਂਜੀ।
ਇਹ ਇੱਕ ਹਊਆ ਜਿਹਾ ਬਣਾ ਰੱਖਿਆ ਕਈਆਂ ਨੇ ਵੀ ਗੱਲ ਜਿਹੀ ਬਣਾਈ ਹੋਈ ਹੈਗੀ ਆ ਵੀ ਜਿਹਨੇ ਸਾਡੇ ਟਾਈਮ 'ਤੇ ਸੀਗਾ, ਕਹਿੰਦੇ ਵੀ ਜਿਹੜੀ ਸਮੈਕ ਹੈ ਇਹ ਪਾਕਿਸਤਾਨ ਤੋਂ ਕਲਮਾ ਪੜ੍ਹ ਕੇ ਮੁਸਲਮਾਨਾਂ ਵੱਲੋਂ ਜਾਂ ਹੋਰ ਵੱਲੋਂ ਵੀ ਆਉਂਦੀ ਹੈਗੀ ਆ, ਵੀ ਇਹ ਛੁੱਟਦੀ ਨਹੀਂ ਹੈਗੀ, ਵੀ ਗਲਾ ਵੱਢਿਆ ਜਾਊਗਾ ਵੀ ਹੈਗੀ।
ਹੂੰ। ਨਵੀਂ ਜੀ ਛੱਡ।
ਹਾਂ, ਪਰ ਉਹ ਐਸਾ ਕੁਛ ਨਹੀਂ।
ਇਹ ਤਾਂ ਅਨਪੜ੍ਹਤਾ ਹੈ ਇੱਕ ਤਰੀਕੇ ਨਾਲ ਸਮਾਜ ਦੇ ਵਿੱਚ ਜੋ ਮਤਲਬ ਸਪਰੈਡ ਕੀਤੀ ਗਈ।
ਹਾਂਜੀ ਹਾਂ, ਇਹ ਐਸਾ ਕੁਛ ਨਹੀਂ ਹੈਗਾ, ਇੱਕ ਅਫਵਾਹ ਹੈ, ਠੀਕ ਹੈ, ਇਹੋ ਜਿਹਾ ਕੁਛ ਨਹੀਂ ਹੈਗਾ।
ਹਾਂਜੀ।
ਕਿਉਂਕਿ ਜਦ ਬੰਦਾ ਠੀਕ ਹੋ ਗਿਆ, ਉਹਨੇ ਆਪਣੀ ਸੋਚ ਵੀ ਬਣਾ ਲਿਆ। ਜਦ ਬੰਦਾ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਚੀਜ਼ ਦੇ ਵੱਲ ਨੂੰ ਜਾਣਾ ਹੀ ਨਹੀਂ ਹੈਗਾ, ਚਾਹੇ ਮੂਹਰੇ 100 ਬੰਦਾ ਖੜਾ ਹੋਵੇ ਤਾਂ ਉਹਨੇ ਜਾਣਾ ਹੀ ਨਹੀਂ ਹੈ, ਉਹ ਆਪਣੇ ਆਪ ਨੂੰ ਰੋਕ ਲੈਂਦਾ ਜੀ।
ਹਾਂਜੀ। ਕਿਉਂਕਿ ਭਾਰਤ ਜੀ ਇਹ ਨਾ ਮੇਰਾ ਸੈਕਿੰਡ ਐਪੀਸੋਡ ਆ ਨਸ਼ੇ ਦੇ ਉੱਤੇ, ਨਹੀਂ ਸ਼ਾਇਦ ਤੀਜਾ ਐਪੀਸੋਡ ਆ, ਕਿਉਂਕਿ ਮੈਂ ਨਸ਼ੇ ਦੇ ਉੱਤੇ ਤੀਜਾ ਐਪੀਸੋਡ ਤਾਂ ਕਰ ਰਿਹਾ ਕਿਉਂਕਿ ਆਪਣੇ ਸਮਾਜ ਦੇ ਵਿੱਚ ਨਸ਼ਾ ਹੋ ਬਹੁਤ ਗਿਆ, ਕਿਉਂਕਿ ਮਜਬੂਰੀ ਕਾਰਨ, ਕਿਉਂਕਿ ਮੈਂ ਵੀਡੀਓਜ਼ ਦੇਖਦਾ ਜਦੋਂ ਵੀ ਦੇਖਦਾ ਵੀ ਇੰਨੀ ਤਰਾਸਦੀ, ਇੰਨੀ ਤਰਾਸਦੀ ਪੰਜਾਬ ਦੇ ਵਿੱਚ, ਹਰ ਕੋਈ ਨਸ਼ੇ ਵੱਲ ਨੂੰ, ਨਸ਼ੇ ਵੱਲ ਨੂੰ।
ਹਾਂਜੀ,
ਮੇਰਾ ਮਤਲਬ ਮੈਂ ਖੁਦ ਤੀਜਾ ਐਪੀਸੋਡ ਕਰ ਰਿਹਾ, ਨਹੀਂ ਮੈਂ ਕਿਸੇ ਹੋਰ ਕੰਸੈਪਟ 'ਤੇ ਆਪਣਾ ਐਪੀਸੋਡ ਕਰਨਾ ਸੀਗਾ, ਤਾਂ ਕਰਕੇ ਮੈਂ ਤੁਹਾਡੇ ਤੋਂ ਟਾਈਮ ਲਿਆ, ਤੁਸੀਂ ਮੈਨੂੰ ਟਾਈਮ ਦਿੱਤਾ ਤੇ ਇਹਦੇ ਲਈ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਕੋਈ ਹੋਰ ਯੂਥ ਨੂੰ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਦੇ ਸਕਦੇ ਹੋ, ਖੁੱਲ੍ਹਾ ਪਲੈਟਫਾਰਮ ਆ, ਤੁਸੀਂ ਦੇ ਸਕਦੇ
ਮੈਂ ਤਾਂ ਜੀ ਦੇਖੋ ਇਹੀ ਕਹਿਣਾ ਚਾਹੁੰਦਾ ਹੈਗਾ ਅੱਜ ਦੀ ਜਨਰੇਸ਼ਨ ਨੂੰ, ਕਿਉਂਕਿ ਸਮਾਜ ਦਾ ਭਵਿੱਖ ਜਿਹੜਾ ਹੈਗਾ ਇੱਕ ਜਨਰੇਸ਼ਨ ਹੈ, ਉਹਦੇ ਉੱਤੇ ਹੀ ਸਾਰਾ ਚੀਜ਼ਾਂ ਆਧਾਰਿਤ ਕੀਤੀ ਹੁੰਦਾ ਵੀ ਹਾਂ ਇਹਨਾਂ 'ਤੇ ਹੀ ਸਾਰਾ ਬੇਸ ਖੜਾ ਹੈ।
ਹੋ।
ਜਦ ਉਹੀ ਆਪਣੀ ਜਨਰੇਸ਼ਨ ਨਸ਼ੇ ਦੇ ਉੱਤੇ ਲੱਗ ਕੇ ਕੁਛ ਕਰਨ ਦੇ ਟਾਈਮ ਦੇ ਉੱਤੇ ਨਸ਼ੇ ਨੂੰ ਲੱਗ ਗਈ, ਅੱਗੇ ਕੋਈ ਵਿਕਾਸ ਹੀ ਨਹੀਂ ਹੋ ਰਿਹਾ ਹੈਗਾ, ਤਾਂ ਆਪਣਾ ਦੇਸ਼ ਤਾਂ ਪਿੱਛੇ ਨੂੰ ਜਾਣਾ ਹੀ ਜਾਣਾ ਹੈਗਾ, ਸਮਝ ਗਏ ਨਾ?
ਜਾਣੇ। ਹਾਂਜੀ।
ਕਿਉਂਕਿ ਇਹਦੇ ਲਈ ਨਸ਼ੇ ਛੱਡ ਕੇ ਜ਼ਿੰਦਗੀ ਨੂੰ ਸਾਡੇ ਕੋਲ ਆਓ, ਤਾਂ ਅਸੀਂ 6 ਮਹੀਨੇ ਦਾ ਟਰੀਟਮੈਂਟ ਕਰ ਰਹੇ ਹੈਗੇ ਹਾਂ, ਰਹੋ, ਰਹਿ ਕੇ ਆਪਣੇ ਆਪ ਹੀ ਬੰਦੇ ਨੂੰ ਲੱਗਣ ਲੱਗ ਜਾਂਦਾ ਕਿ ਹਾਂ ਵੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਇਹ ਵੀ ਚੀਜ਼ ਹੈਗੀ ਹੈ, ਇਹ ਤੋਂ ਅਸੀਂ ਕੁਛ ਸਿੱਖੀ ਨਹੀਂ ਹੈਗੇ।
ਹਾਂਜੀ।
ਇਹ ਬਹੁਤ ਕੁਛ ਚੱਲ ਜਾਂਦਾ ਦੁਨੀਆ ਪਤਾ ਨਹੀਂ ਕਿਹੜੇ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਉਹ ਵੀ ਅੱਜ ਦੇ ਟਾਈਮ ਦੇ ਵਿੱਚ ਬੱਚੇ ਸਕੂਲਾਂ ਵਾਲੇ ਡਰੱਗ ਲੈਣ ਲੱਗ ਗਏ, ਔਰ ਇੱਥੇ ਤੱਕ ਨੌਬਤ ਆ ਚੁੱਕੀ ਹੈਗੀ ਹੈ ਘਰ ਦੇ ਵਿੱਚ ਆਪਣੇ ਬੱਚੇ ਨੂੰ ਆਪਣੇ ਮਾਤਾ ਪਿਤਾ ਉਹਦੇ ਖੁਦ ਡਰੱਗ ਲਿਆ ਕੇ ਦੇ ਰਹੇ ਹੈਗੇ ਨੇ, ਪੁੱਤ ਤੂੰ ਘਰੇ ਬਹਿ ਕੇ ਪੀ। ਔਰ ਅੱਜ ਦੇ ਟਾਈਮ ਦੇ ਵਿੱਚ ਇੱਕ ਵਾਈਟ ਚੱਲਿਆ ਹੈ, ਜੋ ਕਿ ਹੈਰੋਇਨ ਕਹਿੰਦੇ ਆਪਾਂ, ਹਾਂ, ਉਹ ਕਿਉਂਕਿ ਟੀਕਾ ਉਹ ਚੱਲ ਰਿਹਾ, ਕਿਉਂਕਿ ਟੀਕਾ ਜਦੋਂ ਤੁਸੀਂ ਪਿੱਛੇ ਜੇ 2 ਮਹੀਨੇ ਦੇਖੋ ਕਿਹੜੀ ਲਹਿਰ ਚੱਲੀ ਸੀ, ਕਿੰਨੇ ਮੁੰਡੇ ਨੌਜਵਾਨ HIV ਮਤਲਬ ਮਰ ਗਏ, ਹਾਂ, ਓਵਰਡੋਜ਼ ਹੋ ਗਏ, ਹੈ ਨਾ ਜੀ, ਬਿਮਾਰੀਆਂ ਤਰ੍ਹਾਂ ਤਰ੍ਹਾਂ ਦੀਆਂ, ਅਤੇ ਬੜਾ ਨੁਕਸਾਨ ਹੋ ਰਿਹਾ।
ਹਾਂਜੀ। ਹਾਂਜੀ। HIV ਕਾਲੇ ਪੀਲੀਏ।
ਚੀਜ਼ਾਂ ਨੂੰ ਦੇਖ ਕੇ ਮਾਪੇ ਕਿਆ ਕਰ ਰਹੇ ਅੱਜ ਦੇ ਟਾਈਮ ਦੇ ਵਿੱਚ, ਉਹਨੂੰ ਕਹਿੰਦੇ ਵੀ ਘਰੇ ਬਹਿ ਕੇ ਤੂੰ ਇੱਕ ਪੇਪਰ 'ਤੇ ਪਾ ਕੇ ਪੀ ਲੈ, ਵੀ ਟੀਕਾ ਨਾ ਲਾ। ਇਹ ਨੌਬਤ ਆ ਗਈ ਅੱਜ।
ਮਤਲਬ ਮਾਂ ਪਿਓ ਖੁਦ ਕਹਿ ਰਹੇ ਨੇ, ਇੰਨਾ ਮਤਲਬ ਸਮਾਜ ਦਾ ਨਿਘਾਰ ਆ ਚੁੱਕਿਆ ਜੀ।
ਹਾਂਜੀ ਹਾਂ, ਬਹੁਤ ਬੁਰਾ ਹਾਲ ਹੈ ਜੀ।
ਸੁਣ ਕੇ ਹੈਰਾਨ ਆ ਮੈਂ ਤਾਂ ਇਹ ਚੀਜ਼, ਜਿਹੜੇ ਕਰਦੇ ਹੋਣਗੇ ਉਹਨਾਂ ਦੇ ਕੀ ਹਾਲ ਹੁੰਦੇ ਹੋਣਗੇ।
ਬਾਕੀ ਆਪਣੇ ਸਮਾਜ ਦੀ ਵੀ ਗਲਤੀ ਹੈ ਜੀ ਕੁਛ।
ਹਾਂਜੀ, ਚਲੋ ਜੀ, ਇਹ ਸਨ ਭਾਰਤ ਜੀ ਜਿਨ੍ਹਾਂ ਨੇ ਸਾਡੇ ਨਾਲ ਅੱਜ ਦਿਲ ਖੋਲ੍ਹ ਕੇ ਨਸ਼ੇ ਦੇ ਮੁੱਦੇ ਤੇ ਗੱਲ ਕੀਤੀ। ਅਸੀਂ ਅੱਗੇ ਵੀ ਨਸ਼ੇ ਦੇ ਮੁੱਦੇ ਤੇ ਐਪੀਸੋਡ ਲੈ ਕੇ ਆਉਂਦੇ ਰਵਾਂਗੇ ਜਿੰਨਾ ਚਿਰ ਤੱਕ ਪੰਜਾਬ ਵਿੱਚੋਂ ਨਸ਼ਾ ਜੜ੍ਹੋਂ ਖਤਮ ਨਹੀਂ ਹੁੰਦਾ ਜੀ।
ਜੀ ਹਾਂ,
ਤੇ ਸਾਰਿਆਂ ਦਾ ਧੰਨਵਾਦ ਸੁਣਨ ਲਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।